Punjab ਵਿਧਾਨ ਸਭਾ ਦਾ ਸੈਸ਼ਨ ਅੱਜ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ ਤੋਂ 2 ਸਤੰਬਰ ਤੋਂ ਲੈ ਕੇ 5 ਸਤੰਬਰ ਤੱਕ ਵਿਧਾਨ ਸਭਾ ਦਾ ਸੈਸ਼ਨ ਚੱਲਣਾ ਹੈ। ਤੇ ਅੱਜ ਦੇਖਦੇ ਹਾਂ ਕਿ ਜਿਹੜੇ ਰੂਲਿੰਗ ਪਾਰਟੀ ਤੇ ਜਿਹੜੀ ਆਪੋਜੀਸ਼ਨ ਪਾਰਟੀਆਂ ਦੇ ਨਾਲ ਜੁੜੇ ਹੋਏ ਵਿਧਾਇਕ ਨੇ, ਉਹ ਕਿਹੜੇ-ਕਿਹੜੇ ਮੁੱਦੇ ਜਿਹੜੇ ਲੈ ਕੇ ਇਸ ਸੈਸ਼ਨ 'ਚ ਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਇਹਨਾਂ ਨੇ ਗੱਲ ਰੱਖਣੀ ਹੈ ਨਹੀਂ, ਜਿਵੇਂ ਪਿਛਲੀ ਵਾਰੀ ਵੀ ਤੁਸੀਂ ਦੇਖਿਆ। ਇਹਨਾਂ ਦਾ ਕੀ ਮਕਸਦ ਹੁੰਦਾ? ਆਪਣੀ ਗੱਲ ਕਹੀ, ਬਾਹਰ ਲੰਘੇ। ਅਸੀਂ ਪੰਜਾਬ ਦੇ ਮਸਲੇ ਸੁਣਨ ਲਈ ਤਿਆਰ ਆ, ਪਰ ਇੱਥੇ ਕਹਿਣ ਦਾ ਸਹੀ। ਸੋ ਤੁਸੀਂ ਦੇਖ ਲਓ, ਤੁਸੀਂ ਕੱਲ ਵੀ ਦੇਖ ਲਓ, ਇਹਨਾਂ ਨੇ ਅੰਦਰ ਖੜਨਾ ਕੋਈ ਨਹੀਂ, ਇਹਨਾਂ ਨੇ ਬਾਹਰ ਨੂੰ ਭੱਜਣਾ ਹੈ, ਜਿਵੇਂ ਪਤਾ ਨਹੀਂ ਕੀ ਇਹਨਾਂ ਦੇ ਕੋਈ ਭਰਿੰਡ ਲੜੀ ਹੁੰਦੀ ਆ। ਤੁਸੀਂ ਦੇਖ ਲਓ।
ਜੋੜਾ ਮਾਜਰਾ ਸਾਹਿਬ, ਜੋੜਾ ਮਾਜਰਾ ਸਾਹਿਬ, ਕਿਸਾਨ ਬੈਠੇ ਨੇ, ਮਸਲਾ ਹੱਲ ਕਰੋਗੇ?
ਦੇਖੋ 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 ਦੇਖੋ, ਜਿਹੜੇ ਕਿਸਾਨ ਇੱਥੇ ਬੈਠੇ ਨੇ, ਉਹਨਾਂ ਦੇ ਲਗਾਤਾਰ ਸਾਡੀ ਲੀਡਰਸ਼ਿਪ ਹੈ ਜਿਹੜੀ, ਉਹ ਉਹਨਾਂ ਦੇ ਟੱਚ 'ਚ ਹੈ, ਲਗਾਤਾਰ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਔਰ ਗੱਲਬਾਤ ਰਾਹੀਂ ਜਿਹੜਾ ਮਸਲੇ ਦਾ ਹੱਲ ਆ ਉਹ ਜਿਹੜਾ ਕੱਢਿਆ ਜਾਊਗਾ। ਇਹ ਮੈਂ ਤੁਹਾਡੇ ਨਾਲ ਹੈ ਜਿਹੜਾ ਗੱਲਬਾਤ।
ਲੇਕਿਨ ਸੀਐਮ
ਗੋਲਡੀ ਸਾਹਿਬ, ਵਿਰੋਧੀ ਪਹਿਲਾਂ ਹੀ ਰੌਲਾ ਪਾ ਰਹੇ ਨੇ। ਉਹ ਕਹਿੰਦੇ ਨੇ ਕਿ ਗੱਲੀ ਬਾਤੀ ਗੱਲ ਨਿਬੜ ਜਾਣੀ ਹੈ, ਕਹਿੰਦੇ ਕਿ ਕੋਰਮ ਵੀ ਪੂਰਾ ਨਹੀਂ ਕੀਤਾ ਜਾ ਰਿਹਾ।
ਉਹਨਾਂ ਨੇ ਕਿਹਾ ਭੱਜਿਓ ਨਾ ਤੇ ਗੱਲਾਂ ਬਾਤਾਂ ਅੰਦਰ ਕਰਿਓ ਜਿਹੜੀ ਕਰਨੀ ਹੈ, ਬਾਕੀ ਆਦੀ ਗੱਲ ਪੂਰੀ ਰੱਖਣ, ਉਹਦਾ ਜਵਾਬ ਦਿੱਤਾ ਜਾਊਗਾ।
ਆ ਹੁਣ ਕੋਟਲੀ ਸਾਹਿਬ ਗਏ ਨੇ, ਉਹ ਕਹਿੰਦੇ ਕਿ ਲੋਕਾਂ ਦੇ ਲਈ ਕੀਤਾ ਹੀ ਕਹਿੰਦੇ ਕੁਝ ਨਹੀਂ, ਬੜੇ ਬੜੇ ਵਾਅਦੇ ਸੀ, ਕਹਿੰਦੇ ਲਾਅ ਐਂਡ ਆਰਡਰ ਬੜਾ ਖਰਾਬ ਹੈ।
ਕੋਈ ਨਹੀਂ, ਉਹਨਾਂ ਕਿਹਾ ਅੰਦਰ ਆ ਜਾਓ, ਸਾਰਾ ਕੁਝ ਦੱਸਦੇ ਨੇ ਕੀ ਕੁਝ ਕਰਿਆ, ਪਰ ਭੱਜਿਓ ਨਾ, ਸਾਡੀ ਤੇ ਇੱਕੋ ਹੀ ਬੇਨਤੀ ਹੈ ਜੀ ਬਸ।
ਜੀ, ਇੱਕ ਪਾਸੇ ਕਿਸਾਨ ਬੈਠੇ ਨੇ, ਤੁਹਾਨੂੰ ਸਰਕਾਰ ਨੂੰ ਘੇਰਨ ਲਈ ਵਿਰੋਧੀ ਵੀ ਤਿਆਰ ਨੇ, ਤੇ ਸੈਸ਼ਨ ਬਾਹਰੋਂ ਵੀ ਤੇ ਅੰਦਰੋਂ ਦੋਵੇਂ ਪਾਸੇ ਘਿਰਿਆ ਹੋਇਆ ਹੈ।
ਕੋਈ ਗੱਲ ਨਹੀਂ, ਕਿੰਨਾ ਬਿਲਕੁਲ ਜਿਨ੍ਹਾਂ ਦੀ ਮੰਗ ਪੂਰੀ ਨਹੀਂ ਹੋਈ ਉਹਨਾਂ ਦਾ ਹੱਕ ਵੀ ਬਣਦਾ ਔਰ 100% ਕੋਸ਼ਿਸ਼ ਹੈ ਵੀ ਸਰਕਾਰ ਉਹਨਾਂ ਦੇ ਕੰਮ ਵੀ ਪੂਰੇ ਕਰੇਗੀ। ਔਰ ਬਾਕੀ ਸਾਰੀ ਪੰਜਾਬ ਨੂੰ ਛੱਡੋ, ਪੂਰੀ ਦੁਨੀਆ ਨੂੰ ਅੱਜ ਪਤਾ ਲੱਗੇਗਾ ਸੈਸ਼ਨ ਸਟਾਰਟ ਹੋਇਆ, ਕੀ ਕੀ ਨਵਾਂ ਕੁਝ ਆਉਂਦਾ।
ਕਿਸਾਨਾਂ ਨੇ ਵਿਧਾਨ ਸਭਾ ਕੂਚ ਦੀ ਗੱਲ ਕੀਤੀ ਹੈ, ਤਾਂ ਕਿਵੇਂ ਦੇਖਦੇ ਹੋ, ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਸਹਿਮਤੀ ਕੋਈ ਬਣ ਸਕਦੀ ਹੈ?
ਨਹੀਂ, ਬਿਲਕੁਲ ਗੱਲਬਾਤ ਨਾਲ ਹੀ ਸਹਿਮਤੀ ਬਣਦੀ ਹੈ ਔਰ ਧਰਨੇ ਉਹਨਾਂ ਦਾ ਹੱਕ ਹੈ ਜੇ ਕੋਈ ਮੰਗ ਪੂਰੀ ਨਹੀਂ ਹੁੰਦੀ ਤਾਂ, ਬਟ ਜੇ ਬਹਿ ਕੇ ਮਸਲਾ ਹੱਲ ਹੋਏ ਫਿਰ ਧਰਨੇ ਲਾਉਣ ਦਾ ਕੋਈ ਫਾਇਦਾ
ਹਰਿਆਣਾ ਨੇ ਤੁਹਾਡੀ ਮਾਲਵਾ ਨਹਿਰ ਤੇ ਇਤਰਾਜ਼ ਜਤਾਇਆ, ਕੀ ਲੱਗਦਾ ਕਿ ਪੂਰੀ ਹੋ ਜਾਏਗੀ? ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਬਣਨੀ ਨਹੀਂ ਨਹਿਰ।
ਦੇਖੋ, ਬਾਜਵਾ ਸਾਹਿਬ ਵਾਲੇ ਕੰਮ ਨਹੀਂ ਪੂਰੇ ਹੋ ਸਕੇ, ਅਸੀਂ ਤਾਂ ਜੋ ਕਹੇ ਉਹ ਕਰੀ ਜਾਂਦੇ ਆ ਪੂਰੇ। ਬਾਕੀ ਬੜੀ ਜਲਦੀ ਜਦੋਂ ਸਟਾਰਟ ਹੋਊਗਾ ਉਹਨਾਂ ਨੂੰ ਪਤਾ ਵੀ ਲੱਗ ਜਾਊਗਾ। ਔਰ ਬਾਕੀ ਜਿਹੜੀ ਕੋਈ ਮੈਂ ਤਾਂ ਇੱਕੋ ਹੀ ਰਿਕੁਐਸਟ ਹੈ ਵੀ ਵਿਰੋਧੀ ਧਿਰ ਨੂੰ ਵੀ ਅੰਦਰ ਬੈਠ ਕੇ ਆਰਾਮ ਨਾਲ ਗੱਲ ਸੁਣਨ ਔਰ ਆਦੀ ਬਿਲਕੁਲ 100% ਗੱਲ ਰੱਖਣ, ਕਿਉਂਕਿ ਪੂਰਾ ਟਾਈਮ ਦਿੱਤਾ ਜਾਂਦਾ ਹੈ। ਕੱਲਾ ਰੋਲਾ ਪਾ ਕੇ ਮੁਰਦਾਬਾਦ ਕਰਕੇ ਤਾਂ ਕੋਈ ਹੱਲ ਹੋ ਨਹੀਂ ਸਕਦਾ।
ਸ਼ਾਂਤੀ ਰਹੂਗੀ ਇਸ ਵਾਰ?
ਇਹ ਤਾਂ ਉਹਨਾਂ ਨੇ ਵੇਖਣਾ ਵੀ ਸ਼ਾਂਤੀ ਰੱਖਣੀ ਕਿ ਕੀ ਕਰਨਾ ਜੀ, ਇਹ ਉਹਨਾਂ ਤੇ ਡਿਪੈਂਡ ਹੈ।
ਹਰਿਆਣਾ ਦੇ ਇਤਰਾਜ਼ ਨੂੰ ਕਿੱਦਾਂ ਦੇਖਦੇ ਹੋ?
ਹਰਿਆਣਾ ਵਾਲੇ ਨੇ ਤਾਂ ਹਰਿਆਣਾ ਦੀ ਜੋ ਇਲੈਕਸ਼ਨ ਟਾਈਮ ਹੈ ਕੁਝ ਵੀ ਕਹਿ ਸਕਦੇ ਹੈ ਜੀ, ਬਟ ਜਦੋਂ ਨਹਿਰ ਬਣ ਕੇ ਜਾਊਗੀ, ਲੋਕਾਂ ਲਈ ਸਹੂਲਤ ਮਿਲੇਗੀ, ਉਹਦਾ ਰਿਜ਼ਲਟ ਤਾਂ ਫਿਰ ਪਤਾ।
ਮੈਂ ਤਾਂ ਮੰਗ ਕਰਦਾ ਰਿਹਾ ਕਿ ਪੰਜਾਬ ਦਾ ਡਿਪਟੀ ਦਲਿਤ ਬਣਾਓ। ਭਗਵੰਤ ਮਾਨ ਨੇ ਉਹ ਤਾਂ ਬਣਾਇਆ ਨਹੀਂ, ਜੇ ਇੱਕ ਹੋਰ ਬਣ ਜਾਊ ਤੇ ਉਹ ਪੰਜਾਬ ਦਾ ਕੀ ਭਲਾ ਕਰ ਸਕੂ? ਜੇ ਮੁੱਖ ਮੰਤਰੀ ਪੰਜਾਬ ਦਾ ਭਲਾ ਨਹੀਂ ਕਰ ਸਕਿਆ ਤੇ ਇੱਕ ਹੋਰ ਮੁੱਖ ਮੰਤਰੀ ਤਾਂ ਉਹਨਾਂ ਦੇ ਤਿੰਨ ਚਾਰ ਮਿਨਿਸਟਰ ਤਾਂ ਪਹਿਲਾਂ ਹੀ ਆ।
ਕਹਿੰਦਾ ਨਾ ਹੁਣ 92 ਦੇ 95 ਹੋ ਜਾਣੇ ਆ, 95 ਤਾਂ ਉਹਨਾਂ ਦੇ ਪਹਿਲਾਂ ਹੀ ਆ। ਸਾਡੇ ਸਤਿਕਾਰਯੋਗ ਭੈਣ ਜੀ ਉਹ ਮਿਨਿਸਟਰੀ ਪਾਵਰਾਂ ਯੂਜ਼ ਕਰ ਰਹੇ ਆ, ਉਹਨਾਂ ਦੇ ਧਰਮ ਪਤਨੀ ਬੀਬੀ ਗੁਰਪ੍ਰੀਤ ਕੌਰ ਉਹ ਕਰ ਰਹੇ ਨੇ, ਮਾਤਾ ਜੀ ਕਰ ਰਹੇ ਨੇ। ਮੰਤਰੀ ਤਾਂ ਉਹਨਾਂ ਦੇ ਪਹਿਲਾਂ ਹੀ ਤਿੰਨ ਵਧੇ ਹੋਏ ਆ, ਭਾਵੇਂ ਇੱਕ ਹੋਰ ਵਧਾ ਦੇਣ। ਜਿਹੜੇ ਪੰਜਾਬ ਦੇ ਬੇਸਿਕ ਮੁੱਦੇ ਨੇ, ਜਿਹੜੇ ਲੋਕ ਮੁੱਦੇ ਨੇ, ਭਗਵੰਤ ਮਾਨ ਜੀ, ਤੁਹਾਨੂੰ ਉਹਨਾਂ ਦੇ ਉੱਤੇ ਵਿਚਾਰ ਕਰਨਾ ਚਾਹੀਦਾ। ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਤੂੰ ਬੁਰੀ ਤਰ੍ਹਾਂ ਫੇਲ ਹੋ ਗਿਆ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹਨਾ ਕਿ ਭਗਵੰਤ ਮਾਨ ਤੇ ਕੇਸ ਰਜਿਸਟਰਡ ਹੋਣਾ ਚਾਹੀਦਾ। ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਹੈ, ਹਾਈ ਕੋਰਟ ਨੇ ਸਾਬਤ ਕਰ ਦਿੱਤਾ। ਜਿਹੜੇ ਡੀਜੀਪੀ ਸਾਹਿਬ ਕਹਿੰਦੇ ਸੀ ਕਿ ਜਿਹੜੀ ਇੰਟਰਵਿਊ ਪੰਜਾਬ ਦੀਆਂ ਜੇਲ੍ਹਾਂ 'ਚ ਹੋਈ ਨਹੀਂ, ਤੇ ਉਹਦੇ ਅਧਿਕਾਰੀਆਂ ਨੇ ਸਾਬਤ ਕਰਤਾ। ਮੇਰੇ ਖਿਆਲ ਦੇ ਅੰਦਰ ਗੌਰਵ ਯਾਦਵ ਜੀ ਨੂੰ ਅਸਤੀਫਾ ਦੇਣਾ ਚਾਹੀਦਾ, ਕਿਉਂਕਿ ਉਹਦੇ ਹੀ ਜਿਹੜੇ ਜੂਨੀਅਰ ਅਫਸਰ ਨੇ ਉਹਨਾਂ ਨੇ ਸਾਬਤ ਕਰ ਦਿੱਤਾ, ਤੇ ਫਿਰ ਉਹਨੂੰ ਆਪਣੇ ਅਹੁਦੇ ਦੇ ਉੱਤੇ ਰਹਿਣ ਦਾ ਕੀ ਹੱਕ ਹੈ? ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਲਾਅ ਐਂਡ ਆਰਡਰ ਸਥਿਤੀ ਹੈ, ਤੇ ਤੈਨੂੰ ਸ਼ੀਸ਼ੇ ਦੇ ਕੈਬਨਾਂ ਦੇ ਅੰਦਰ ਭਾਸ਼ਣ ਦੇਣਾ ਪਵੇ ਤਾਂ ਤੈਨੂੰ ਅਹੁਦਾ ਛੱਡਣਾ ਚਾਹੀਦਾ।
ਉਹ ਸਾਹਮਣੇ ਖੜੇ ਆ ਮਹਿੰਦਰ ਭਗਤ ਜੀ ਇੱਧਰ, ਉਹਨਾਂ ਬੜੇ ਵਾਅਦੇ ਉਹਨਾਂ ਨਾਲ ਗੱਲਬਾਤ ਲਾਈਵ ਸਿੱਧਾ ਕਰ ਪੁੱਛ ਲਓ ਉਹਨਾਂ ਨੂੰ ਵੀ।
ਇਹ ਯਾਰ ਮਹਿੰਦਰ ਭਗਤ ਜੀ ਹੋਣ ਚਾਹੀਦਾ ਵਿਚਾਰਾ, ਵੈਸੇ ਹੀ ਇਹ ਤਾਂ ਵੈਸੇ ਹੀ ਭਗਤ ਹੈ, ਇਹ ਤਾਂ ਵੈਸੇ ਹੀ ਅਧਾਰਾ ਲਿਆਂਦਾ ਆ ਨਾ, ਇਹ ਤਾਂ ਵੈਸੇ ਹੀ ਭਗਤ ਹੈ। ਇਸ ਕਰਕੇ ਇਹ ਆ ਭਗਤ ਵਗੈਰਾ ਜਿਹੜੇ ਉਹ ਠੀਕ ਹੈ, ਮੇਰੇ ਆਦਰਯੋਗ ਨੇ, ਲੇਕਿਨ ਇਹ ਹੁਣ ਭਗਤੀ ਕਰਨ ਭਗਵੰਤ ਮਾਨ ਦੀ, ਕਿਉਂਕਿ ਕੰਮ ਤਾਂ ਕੋਈ ਹੁੰਦਾ ਨਹੀਂ, ਇਹਨਾਂ ਨੂੰ ਭਗਤੀ ਕਰਨੀ ਚਾਹੀਦੀ ਉਹਨਾਂ ਦੀ।
ਅੱਛਾ, ਰਾਜਾ ਵੜਿੰਗ ਤੇ ਰੰਧਾਵਾ ਸਾਹਿਬ ਦੀ।
ਮੈਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਮੇਰੇ ਮਨ 'ਚ ਬਹੁਤ ਖੁਸ਼ੀ ਹੈ ਕਿ ਜਿਸ ਪਵਿੱਤਰ ਸਥਾਨ ਦੇ ਉੱਪਰ ਵਿਧਾਨ ਸਭਾ ਦੇ ਵਿੱਚ ਮੇਰੇ ਪਿਤਾ ਸ਼੍ਰੀ ਤਿੰਨ ਵਾਰੀ ਐਜ਼ ਏ MLA ਉਹ ਆਏ, ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ, ਮੈਨੂੰ ਵੀ ਮੌਕਾ ਮਿਲਿਆ ਹੈ। ਇਹ ਸਾਰਾ ਹੀ ਪੰਜਾਬ ਦੇ ਮੁੱਖ ਮੰਤਰੀ, ਹਰਮਨ ਪਿਆਰੇ ਨੇਤਾ, ਜਨਤਾ ਜਨ ਨਾਇਕ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਬਦੌਲਤ, ਜਿਨ੍ਹਾਂ ਨੇ ਇਲੈਕਸ਼ਨ ਦੇ ਦਰਮਿਆਨ ਆਪਣੇ ਪਰਿਵਾਰ ਸਹਿਤ ਔਰ ਸਾਰੇ MLA ਸਾਹਿਬਾਨ, ਚੇਅਰਮੈਨ ਸਾਹਿਬਾਨ ਨੇ ਦਿਨ ਰਾਤ ਮਿਹਨਤ ਕਰਕੇ ਮੈਨੂੰ ਭਾਰੀ ਬਹੁਮਤ ਜਿਤਾਇਆ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਔਰ ਅੱਜ ਜੋ ਵਾਅਦੇ ਆਪਾਂ ਇਲੈਕਸ਼ਨ ਦਰਮਿਆਨ ਕੀਤੇ ਸਨ ਕਿ ਆਪਣੇ ਹਲਕੇ ਦੇ ਵਿੱਚ ਕਿ ਮੈਂ ਉਹਦੀਆਂ ਜੋ ਵੀ ਸਮੱਸਿਆ ਹਨ ਹਲਕੇ ਦੀ, ਚਾਹੇ ਸੀਵਰੇਜ ਹੈ, ਵਾਟਰ ਸਪਲਾਈ, ਸਟਰੀਟ ਲਾਈਟ, ਜੋ ਮੁੱਢਲੀਆਂ ਲੋੜਾਂ ਹਨ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਮੈਂ ਹੱਲ ਕਰਾਵਾਂਗੇ। ਔਰ ਜਿਵੇਂ ਮੇਰੇ ਪਿਤਾ ਜੀ ਨੇ ਹਲਕੇ ਦਾ ਵਿਕਾਸ ਕਰਾਇਆ, ਅੱਜ ਵੀ ਲੋਕੀ ਯਾਦ ਕਰਦੇ ਨੇ, ਮੈਂ ਵੀ ਆਪਣੀ ਟੈਨਿਓਰ ਦੇ ਵਿੱਚ ਸਾਰੀ ਜਨਤਾ ਦਾ ਜੋ ਹੈ ਕੰਮ ਕਰਾਂਗਾ। ਇਹ ਮੇਰਾ ਫਰਜ਼ ਬਣਦਾ, ਜਿਨ੍ਹਾਂ ਨੇ ਮੈਨੂੰ ਵੋਟ ਪਾ ਕੇ ਜਿਤਾਇਆ ਹੈ, ਮੈਂ ਉਹਦੇ ਕੰਮ ਕਰਾਂ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਭਗਤ ਜੀ, ਤੁਸੀਂ MLA ਬਣ ਗਏ ਹੋ, ਤੁਹਾਡੇ ਨਾਲ ਇੱਕ ਵਾਅਦਾ ਹੋਇਆ ਸੀ ਮੰਤਰੀ ਬਣਾਉਣ ਦਾ, ਕਾਫੀ ਟਾਈਮ ਹੋ ਗਿਆ, ਹੁਣ ਕੋਈ ਗੱਲਬਾਤ ਹੋਈ ਹੈ ਕੋਈ ਪ੍ਰੋਸੈਸ 'ਚ ਕੋਈ?
ਤੇ ਪ੍ਰੋਸੈਸਿੰਗ 'ਚ ਹੈ, ਗੱਲਬਾਤ ਹੋਈ ਫਿਰ ਉਸ ਨੂੰ ਲੈ ਕੇ?
ਦੇਖੋ, ਜਿਹੜੇ ਕੰਮ ਪ੍ਰੈਰੋਗੇਟਿਵ CM ਸਾਹਿਬ ਦਾ ਹੈਗਾ, ਇਹ ਬਿਹਤਰ ਜਾਣਦੇ ਨੇ। ਸੋ ਮੈਨੂੰ ਪੂਰਾ ਯਕੀਨ ਹੈ, ਮੈਂ as a member of the legislative, ਮੈਂ ਮਾਨ ਸਾਹਿਬ ਦਾ ਇੱਕ ਹਿੱਸਾ ਹਾਂ ਸਰਕਾਰ ਦਾ, ਔਰ ਮੈਂ ਜੋ ਮੇਰੇ ਪਾਰਟੀ ਡਿਊਟੀ ਲਗਾਏਗੀ, ਮੈਂ ਤਨਮਈ ਦੇ ਨਾਲ ਇਮਾਨਦਾਰੀ ਨਾਲ ਨਿਭਾਵਾਂਗਾ। ਇਹ ਮੇਰਾ ਫਰਜ਼ ਬਣਦਾ ਹੈ।
ਤੁਸੀਂ ਜਿੱਤਣ ਤੋਂ ਬਾਅਦ ਪਹਿਲੀ ਵਾਰੀ Vidhan Sabha Session ਪਹੁੰਚੋ, ਕੀ ਮੁੱਦੇ ਖਾਸ ਲੈ ਕੇ ਜਾ ਰਹੇ ਹੋ?
ਮੈਂ ਦੇਖੋ, ਮੈਂ ਹਲਕੇ ਦਾ ਜੋ ਹੈ, ਜੋ ਸਮੱਸਿਆ ਉਹਨਾਂ ਨੇ ਲੋਕਾਂ ਨੇ ਮੈਨੂੰ ਦੱਸੀਆਂ ਹਨ ਕਿ ਸੀਵਰੇਜ ਦੀ ਪ੍ਰੋਬਲਮ ਸੀ, ਵਾਟਰ ਸਪਲਾਈ ਦੀ, ਸਟਰੀਟ ਲਾਈਟ ਦੀ, ਔਰ ਮੈਂ ਆਲਰੇਡੀ ਸਵਾਲ ਲਿਖ ਕੇ ਦਿੱਤੇ ਨੇ।
ਹਲਕੇ ਦੇ ਕੀ ਮਸਲੇ ਆ ਤੁਹਾਡੇ ਹਲਕੇ ਦਾ ਬੜਾ?
ਅਗਰ ਲੱਗਣਗੇ ਤੇ ਮੈਂ ਉਹਨਾਂ ਉੱਪਰ ਚਰਚਾ ਕਰਾਂਗਾ। ਔਰ ਮੈਨੂੰ ਪੂਰਾ ਯਕੀਨ ਹੈ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੈਨੂੰ ਵਾਅਦਾ ਕੀਤਾ ਹੈ ਕਿ ਭਗਤ ਜੀ, ਤੁਹਾਡੇ ਜਿਹੜੇ ਵੀ ਇਲਾਕੇ ਦੇ ਕੰਮ ਹੋਣਗੇ ਵਿਕਾਸ ਦੇ, ਮੈਂ ਪਹਿਲ ਦੇ ਆਧਾਰ ਤੇ ਕਰਾਵਾਂਗਾ।
ਅੱਜ ਕਿਹੜੇ ਮੁੱਦੇ ਚੱਕੇ ਜਾਣਗੇ ਜੀ?
ਦੇਖੋ, ਅਲਟੀਮੇਟਲੀ ਅਸਲੀ ਗੱਲ ਆ, ਉਹ ਜਿੱਦਾਂ ਕਹਿੰਦੇ ਹੋ ਨਾ, ਬੇਸ਼ਰਮ ਦੇ ਢੂਏ ਤੇ ਰੁੱਖ ਜੰਮਿਆ, ਕਹਿੰਦਾ ਚੱਲ 4 ਦਿਨ ਛਾਵੇਂ ਬੈਠਾਂਗੇ। ਇਹਨਾਂ ਦਾ ਤਾਂ ਉਹ ਹਾਲਾਤ ਆ ਯਾਰ। ਅਸਲੀ ਗੱਲ ਹੈ ਕਿ ਬਿਲਕੁਲ ਰੋਜ਼ ਯੂ ਟਰਨ ਲੈਂਦੇ ਆ, ਲਾਅ ਐਂਡ ਆਰਡਰ ਬਿਲਕੁਲ ਥੱਲੇ ਜਾ ਚੁੱਕਿਆ। ਅੱਛਾ, ਕਿਸੇ ਚੀਜ਼ ਤੇ ਵੀ ਕੋਈ ਗੱਲ ਕਰਨ ਨੂੰ ਹੀ ਤਿਆਰ ਨਹੀਂ ਹੈ। ਮੈਂ ਤੇ ਇਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਯਾਰ ਆ ਜਿਹੜੇ ਇਹਨਾਂ ਦੇ 92 MLA ਆ, ਮੈਨੂੰ ਲੱਗਦਾ ਇਹਦੇ ਚੋਂ 70 75 ਜਿਹੜੇ ਆ ਉਹ ਸੁੱਚੇ ਮੂੰਹ ਮੁੜ ਜਾਣੇ ਆ। ਔਰ ਸਪੀਕਰ ਜਿਹੜਾ ਉਹ ਬਿਲਕੁਲ ਹੀ ਮਿੱਟੀ ਦਾ ਮਾਧ, ਉਹ ਵੀ ਮੈਨੂੰ ਗੱਲ ਕਹਿਣੀ ਮਤਲਬ ਮੈਨੂੰ ਬੁਰੀ ਜਿਹੀ ਲੱਗਦੀ ਆ ਕਿ ਯਾਰ ਬਿਲਕੁਲ ਇਹੋ ਜਿਹਾ ਸਪੀਕਰ ਹੈ ਜਿਹਦੇ ਬਿਲਕੁਲ ਹੀ ਪੱਲੇ ਕੁਛ ਨਹੀਂ ਹੈ। ਡੇਢ ਦਿਨ ਦਾ ਸੈਸ਼ਨ, ਔਰ ਡੇਢ ਦਿਨ ਦੇ ਸੈਸ਼ਨ ਦੇ ਵਿੱਚ ਵੀ ਅੱਜ ਓਬਿਚਰੀਜ਼ ਹੋਣਗੀਆਂ ਤੇ ਉਹਦੇ ਤੋਂ ਬਾਅਦ ਤੁਹਾਨੂੰ ਸਮਝ ਆ ਜਾਣੀ ਵੀ ਹਾਂ ਵੀ ਇੱਥੇ ਕੀ ਹੋਣਾ, ਕੀ ਨਹੀਂ ਹੋਣਾ। ਐਕਚੁਅਲੀ ਅਸਲੀ ਗੱਲ ਹੈ, ਇਹਨਾਂ ਨੇ ਇੱਕ ਮਜ਼ਾਕ ਬਣਾ ਕੇ ਵਿਧਾਨ ਸਭਾ ਨੂੰ ਰੱਖ ਦਿੱਤਾ, ਜਿਹੜਾ ਕਿ ਬਹੁਤ ਅਨਫੋਰਚੂਨੇਟ ਹੈ ਔਰ ਕਿਸੇ ਨੂੰ ਆਨਸਰ ਕਰਨ ਨੂੰ ਤਿਆਰ ਨਹੀਂ।
ਅੱਜ ਸਟੇਟ ਦੀ ਬੈਕਬੋਨ ਕਿਸਾਨ ਚੰਡੀਗੜ੍ਹ ਆਏ ਨੇ, 34 ਸੈਕਟਰ ਬੈਠੇ ਨੇ, ਵਿਧਾਨ ਸਭਾ ਵੱਲ ਮੂਵ ਕਰਨਾ ਉਹਨਾਂ ਨੇ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਮੰਗਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਅਲਟੀਮੇਟਲੀ ਤਾਂ ਕਿਸੇ ਮੰਗ ਨੂੰ ਮੰਨਣ ਨੂੰ ਵੀ ਤਿਆਰ ਨਹੀਂ ਹੈ। ਮੈਂ ਤਾਂ ਸ਼ੁਰੂ ਸ਼ੁਰੂ 'ਚ ਹੀ ਇਹ ਗੱਲ ਕਹੀ ਆ ਵੀ ਉਹ ਜਿੱਦਾਂ ਕਹਿੰਦੇ ਨਾ, ਯਾਰ ਦੇ ਢੂਏ ਤੇ ਰੁੱਖ ਜੰਮਿਆ, 4 ਦਿਨ ਕਹਿੰਦੇ ਛਾਵੇਂ ਬੈਠਦੇ ਆ। ਅਸਲੀ ਗੱਲ ਹੈ, ਇਹਨਾਂ ਦਾ ਤੇ ਇੰਨਾ ਕੁ ਹਾਲ ਹੋਇਆ ਆ।
ਅੱਛਾ,
ਤੁਹਾਨੂੰ ਕੀ ਲੱਗਦਾ ਕਿ ਸਦਨ ਦੇ ਅੰਦਰ ਕਿਹੜੇ ਕਿਹੜੇ ਮੁੱਖ ਤੌਰ ਤੇ ਚਰਚਾ ਕਿਹੜੇ ਮਸਲਿਆਂ ਤੇ ਹੋਣੀ ਚਾਹੀਦੀ ਹੈ?
ਯਾਰ, ਕਿਹੜਿਆਂ ਤੇ ਨਹੀਂ ਹੋਣੀ ਚਾਹੀਦੀ? ਦੇਖੋ, ਜਿੱਥੋਂ ਸ਼ੁਰੂ ਹੋਏ ਸੀਗੇ ਕਿ ਅਸੀਂ ਪੋਜ਼ਿਟਿਵ ਬਜਟ ਲੈ ਕੇ ਆਵਾਂਗੇ, ਅੱਜ ਲਗਭਗ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਇਹਨਾਂ ਨੇ ਹੋਰ ਗੂਠਾ ਲਾਤਾ। ਮਾਈਨਿੰਗ ਜਿਹੜੀ ਆ ਉਹ ਇੰਨੀ ਮੇਰੇ ਹਲਕੇ 'ਚ ਕਦੀ ਮਾਈਨਿੰਗ ਨਹੀਂ ਸੀ ਹੋਈ, ਕਿਉਂਕਿ ਉੱਥੋਂ ਦੀ ਦਰਿਆ ਹੀ ਨਹੀਂ ਕੋਈ ਲੰਘਦਾ। ਲੇਕਿਨ ਪਿਛਲੀ ਵਾਰੀ ਮੈਂ ਸੀਐਮ ਸਾਹਿਬ ਨੂੰ ਮਿਲ ਕੇ ਔਰ ਇਹਨਾਂ ਦੇ ਜਿਹੜੇ ਮਿਨਿਸਟਰ ਹੈ ਮਾਈਨਿੰਗ, ਉਹਨਾਂ ਨੂੰ ਮਿਲ ਕੇ ਮੈਂ ਉੱਥੇ ਦੀਆਂ ਫੋਟੋਆਂ ਦਿਖਾਈਆਂ ਔਰ ਮੈਂ ਪੱਤਰਕਾਰਾਂ ਨੂੰ ਨਾਲ ਲੈ ਕੇ ਗਿਆ। ਮੈਂ ਪੱਤਰਕਾਰਾਂ ਨੂੰ ਉੱਥੇ ਨਾਲ ਲੈ ਕੇ ਗਿਆ। ਮੈਂ ਕਿਹਾ ਯਾਰ, ਮੇਰੇ ਹਲਕੇ 'ਚੋਂ ਤਾਂ ਕੋਈ ਦਰਿਆ ਵੀ ਨਹੀਂ ਲੰਘਦਾ, ਤੁਸੀਂ ਇਹ ਕਿਹੜਾ ਕੰਮ ਕਰਨ ਲੱਗ ਪਏ? ਲੇਕਿਨ ਨਾ ਕਿਸੇ ਕਹਿੰਦਾ, ਬਾਈ ਜੀ ਤੁਸੀਂ ਮੈਨੂੰ ਵੈਸੇ ਹੀ ਦੱਸਣਾ ਸੀ। ਮੈਂ ਕਿਹਾ ਮੈਂ ਵੈਸੇ ਕੀ, ਮੈਂ ਹੁਣ ਤੁਹਾਨੂੰ ਵੈਸੇ ਹੀ ਦੱਸ ਦਿੰਦਾ। ਲੇਕਿਨ ਬਦਕਿਸਮਤੀ ਇਹ ਆ ਕਿ ਕੋਈ ਲਾਅ ਐਂਡ ਆਰਡਰ ਇਹੋ ਜਿਹੇ ਹਾਲਾਤ ਬਣੇ ਹੋਏ ਆ ਕਿ ਜਿੱਥੇ ਕੋਈ ਕਿਸੇ ਨੂੰ ਪੁੱਛਣ ਨੂੰ ਹੀ ਤਿਆਰ ਨਹੀਂ ਹੈ।
ਖੇਤੀ ਨੀਤੀ ਹਾਲੇ ਤੱਕ ਇੰਪਲੀਮੈਂਟ,
ਖੇਤੀ ਨੀਤੀ, ਐਕਚੁਅਲੀ ਨੀਤੀ ਤਾਂ ਇਹਨਾਂ ਦੀ ਕੋਈ ਹੈ ਹੀ ਨਹੀਂ ਗੀ। ਆ ਜਿਹੜੀ ਸਪੋਰਟਸ ਪਾਲਿਸੀ ਦੀ ਗੱਲ ਕਰਦੇ ਆ ਨਾ, ਸਪੋਰਟਸ ਪਾਲਿਸੀ ਕੀ ਆ ਯਾਰ? ਦੁਨੀਆ ਦੇ ਉੱਤੇ ਸਪੋਰਟਸ ਪਾਲਿਸੀ ਬਣਦੀ ਆ 2036 ਲਈ, 2040 ਲਈ। ਇਹ ਤਾਂ ਸਿਰਫ ਇੱਕ ਪ੍ਰਾਈਜ਼ ਮਨੀ ਦਿੰਦੇ ਆ। ਇਹਨਾਂ ਨੂੰ ਕਹੋ ਵੀ ਇੱਕ ਪਲੇਅਰ ਵੀ ਥੱਲੜੇ ਲੈਵਲ ਤੇ ਕਿਤੇ ਬਣਦਾ ਹੋਵੇ, ਕਿਤੇ ਪ੍ਰੋਡਕਸ਼ਨ ਯੂਨਿਟ ਦੇ ਵਿੱਚ ਪਿਆ ਹੋਵੇ। ਆ ਜਿਹੜੇ ਬੱਚੇ ਆ ਪੰਜਾਬ ਦੇ, ਜੇ 10 ਇੰਡੀਆ ਦੀ ਹਾਕੀ ਟੀਮ ਦੇ ਵਿੱਚ ਆਏ ਆ, ਉਹ 2005 ਦੇ ਸ਼ੁਰੂ ਹੋਏ ਆ, ਅੱਜ ਦਾ ਨਹੀਂ ਹੈ ਕੋਈ। ਅੱਜ ਤਾਂ ਇਹ ਸਿਰਫ ਇੱਕ ਖੇਡਾਂ ਵਤਨ ਪੰਜਾਬ ਦੀਆਂ, ਪਤਾ ਨਹੀਂ ਮੇਲਾ ਲਾ ਕੇ ਕੀ ਕਰਨਾ ਚਾਹੁੰਦੇ ਆ। ਮੈਂ ਤਾਂ ਇੱਕ ਸੀਰੀਅਸ ਨੇਚਰ ਦਾ ਬੰਦਾ ਹੈਗਾ, ਲੇਕਿਨ ਕਿਸੇ ਕਿਸੇ ਫੀਲਡ ਦੇ ਵਿੱਚ ਵੀ ਮੈਨੂੰ ਨਹੀਂ ਲੱਗਦਾ ਕੋਈ ਸੁਹਿਰਦਤਾ ਜਿਹੜੀ ਇਹ ਸਰਕਾਰ ਦੀ।
ਪ੍ਰਗਟ ਸਿੰਘ ਜੀ, ਵਿਧਾਇਕ, ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿ ਰਹੇ, ਕਹਿੰਦੇ ਕਿ ਸੈਸ਼ਨ ਵਧਾਉਣ ਦੀ ਵਿਰੋਧੀ ਗੱਲ ਕਰਦੇ ਨੇ, ਪਰ ਉਹ ਸੈਸ਼ਨ ਤਾਂ ਟਿਕਦੇ ਨਹੀਂ, ਵਾਕਆਊਟ ਕਰ ਜਾਂਦੇ ਆ, ਸਵਾਲ ਨਹੀਂ ਪੁੱਛਦੇ।
ਇਹਨਾਂ ਦੇ ਐਮਐਲਏ ਨੂੰ ਇਹ ਪੁੱਛੋ ਵੀ ਤੁਹਾਨੂੰ ਕਿਸੇ ਨੇ, ਮੈਂ 12 ਕੁਐਸਚਨ ਪਿਛਲੇ 3 ਸੈਸ਼ਨਸ ਤੋਂ 12 ਕੁਐਸਚਨ ਆ, ਮੈਂ ਤੁਹਾਨੂੰ ਉਹਦੀ ਕਾਪੀ ਵੀ ਕੱਲ੍ਹ ਨੂੰ ਫੜਾ ਦੂੰਗਾ, ਇੱਕ ਵੀ ਨਹੀਂ ਲਾਇਆ। ਮੈਂ ਕਿਹਾ ਯਾਰ ਇਹ ਕੀ ਤਕਲੀਫ ਦੇ ਆ ਤੁਹਾਨੂੰ? ਤੇ ਮੈਂ ਸਪੀਕਰ ਸਾਹਿਬ ਕੋਲ ਗਿਆ, ਮੈਂ ਕਿਹਾ ਸਪੀਕਰ ਸਾਹਿਬ ਇਹ ਮਾੜਾ ਜਿਹਾ ਤੇ ਯਾਰ ਕਿਤੇ ਇੱਕ ਅੱਧਾ ਲਾ ਦਿਓ। ਕਹਿੰਦਾ ਨਹੀਂ, ਥੋੜ੍ਹੇ ਜਿਹਾ ਬਦਲਵੇਂ ਢੰਗ ਨਾਲ ਦਿਓ ਨਾ, ਤੁਸੀਂ ਵੀ ਬਹੁਤ ਤਿੱਖਾ ਕੁਐਸਚਨ ਕਰਦੇ ਆ। ਮੈਂ ਕਿਹਾ ਯਾਰ ਫਿਰ ਹੁਣ ਤਿੱਖਾ, ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਕਰ ਕੀ ਦਿੱਤਾ ਇਹ ਤਾਂ ਦੱਸ ਦਿਓ। ਮੈਂ ਤਾਂ ਇੰਨੀ ਗੱਲ ਹੀ ਕਹਿੰਦਾ ਨਾ, ਮੈਂ ਕਹਿੰਦਾ
ਕਿਹੜੇ ਇਸ਼ੂਜ਼ ਰੇਜ਼ ਕਰਨਾ ਚਾਹੁੰਦੇ ਸੀ ਪ੍ਰਗਟ ਸਿੰਘ ਜੀ ਤੁਸੀਂ?
ਮੈਂ ਤਾਂ ਕਹਿੰਦਾ, ਮੈਂ ਇਹਨਾਂ ਨੂੰ ਇੱਕ ਕੁਐਸਚਨ ਪਾਇਆ ਕਿ ਜਿਹੜਾ ਸੀਐਮ ਸਾਹਿਬ ਦਾ ਹੁਣ ਤੱਕ ਜਹਾਜ਼ਾਂ ਦਾ ਖਰਚਾ ਦੱਸ ਦਿਓ। ਅੱਛਾ, ਕਹਿੰਦੇ ਸਿਕਿਉਰਿਟੀ ਰੀਜ਼ਨਸ ਆ। ਮੈਂ ਕਿਹਾ ਹੈਰਾਨ, ਮੈਂ ਤਾਂ ਹੈਰਾਨਗੀ ਦੀ ਗੱਲ ਹੈ, ਮੈਨੂੰ ਇਸ ਗੱਲ ਤੇ ਸ਼ਰਮ ਆਉਂਦੀ ਆ। ਔਰ ਪੁਲਿਸ ਜਿਹੜਾ ਇਹਦਾ ਆਨਸਰ ਵੀ ਦਿੰਦੀ ਆ, ਯਾਰ ਜਿਹੜੇ ਜਿਹੜੇ ਫੇਰੇ ਲੱਗ ਚੁੱਕੇ ਆ ਉਹਦੇ ਕਿੱਥੇ ਸਿਕਿਉਰਿਟੀ? ਉਹ ਤਾਂ ਕਦੀ ਅਮਰੀਕਾ ਦੇ ਪ੍ਰੈਜ਼ੀਡੈਂਟ ਨਾਲ ਵੀ ਇਹੋ ਜਿਹੀ ਗੱਲ ਨਹੀਂ ਹੁੰਦੀ ਜਿਹੜੀ ਇਹ ਕਰਨ ਡਏ ਆ।
ਠੀਕ ਹੈ ਜੀ।
ਠੀਕ ਹੈ ਜੀ, ਸੋ ਇੱਥੇ।